ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ ਜੀ। ਟਾਈਮ ਸਵੇਰ ਦੇ ਤਕਰੀਬਨ ਸਾਢੇ ਦਸ, ਪੌਣੇ ਗਿਆਰਾਂ ਹੋ ਗਏ ਆ ਤੇ ਆਪਾਂ ਚੱਲੇ ਆ ਆਪਣੀ ਧਰਮੇ ਕੀ ਧਰਮਸ਼ਾਲਾ ਤੇ ਅਖੰਡ ਪਾਠ ਪ੍ਰਕਾਸ਼ ਆ ਤੇ ਆਪਾਂ ਚੱਲੇ ਆ। ਅੱਜ ਸੁਖਮਨੀ ਸਾਹਿਬ ਜੀ ਦੇ ਜਾਪ ਹੋ ਰਹੇ ਉੱਥੇ ਤੇ ਆਪਾਂ ਸੁਖਮਨੀ ਸਾਹਿਬ ਜੀ ਦੇ ਪਾਠ ਤੇ ਚੱਲੇ ਆ। ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਉੱਥੇ ਜਾ ਕੇ ਦਰਸ਼ਨ ਜ਼ਰੂਰ ਕਰਾਵਾਂਗੇ ਜੀ। ਧਰਮੇ ਕੇ ਗਵਾੜ ਦੀ ਧਰਮਸ਼ਾਲਾ ਤੇ ਅਖੰਡ ਪਾਠ ਪ੍ਰਕਾਸ਼। ਕਰੋ ਜੀ ਦਰਸ਼ਨ ਗੁਰੂ ਗ੍ਰੰਥ ਸਾਹਿਬ ਜੀ ਦੇ। ਵਾਹਿਗੁਰੂ ਸਾਹਿਬ ਜੀ। ਮਹਲਾ ਤੀਜਾ, ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਾਜੀਆਂ। ਬਾਬੇ ਕੇ ਹਸਪਤਾਲ ਤੋਂ ਲੱਗਾ ਮੈਡੀਕਲ ਕੈਂਪ ਤੇ ਆਪਾਂ ਵੀ ਇੱਥੇ ਅੱਖਾਂ ਚੈੱਕ ਕਰਾਉਣ ਵਾਸਤੇ ਆਏ। ਵਿਸ਼ਾਲ ਮੈਡੀਕਲ ਕੈਂਪ।
ਲਓ ਜੀ, ਆਪਾਂ ਜਾ ਆਏ ਸੀਗੇ ਸੁਖਮਨੀ ਸਾਹਿਬ ਦੇ ਜਾਪ ਤੇ। ਉੱਥੇ ਫਿਰ ਪ੍ਰਸ਼ਾਦਿਆਂ ਦੀ ਸੇਵਾ ਕਰਾਉਣ ਲੱਗ ਗਈਆਂ। ਪ੍ਰਸ਼ਾਦਿਆਂ ਦੀ ਸੇਵਾ ਕਰਾਉਂਦੇ ਕਰਾਉਂਦੇ ਤੇ ਕੈਂਪ ਲੱਗਾ ਵਾ ਸੀਗਾ, ਤੁਹਾਨੂੰ ਸ਼ਾਇਦ ਦੱਸਿਆ ਨਹੀਂ, ਦੱਸਿਆ ਨਹੀਂ ਸੀ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ। ਤੇ ਕੈਂਪ ਲੱਗਿਆ ਵਾ ਸੀਗਾ ਅੱਖਾਂ ਦਾ, ਤੇ ਮੈਂ ਕਿਹਾ ਚੱਲ ਪਰਚੀ ਕਟਾਈ ਉੱਥੇ ਤੇ ਨਿਗਾਹ ਚੈੱਕ ਕਰਾਉਣ ਲੱਗ ਗਈ। ਮੈਂ ਕਿਹਾ ਚੱਲ ਆਪਾਂ ਵੀ ਨਿਗਾਹ ਚੈੱਕ ਕਰਾ ਲੈਂਦੇ ਹਾਂ। ਤੇ ਡਾਕਟਰ ਨੇ ਦਿੱਤੀ ਆ ਆ ਮੈਨੂੰ ਇੱਕ ਸ਼ੀਸ਼ੀ ਦਿੱਤੀ ਪਾਉਣ ਵਾਸਤੇ ਅੱਖਾਂ ਦੇ ਵਿੱਚ, ਤੇ ਇੱਕ ਮੇਰੇ ਪਹਿਲਾਂ ਵੀ ਨਿਗਾਹ ਵਾਲੀ ਐਨਕ ਲੱਗੀ ਹੋਈ ਹੈ ਡੇਢ ਨੰਬਰ ਦੀ, ਤੇ ਆ ਵੀ ਮੈਨੂੰ ਡੇਢ ਨੰਬਰ ਦੀ ਐਨਕ ਡਾਕਟਰ ਨੇ ਦੇਤੀ। ਤੇ ਫ੍ਰੀ ਕੈਂਪ ਸੀਗਾ ਉਹ ਨਾ, ਸਾਡੇ ਐਨ ਆਰ ਆਈ ਵੀਰ ਆਉਂਦੇ ਆ ਆਸਟ੍ਰੇਲੀਆ ਚੋਂ, ਤੇ ਉਹ ਫਿਰ ਲਵਾਉਂਦੇ ਆ ਜਦੋਂ ਆਉਂਦੇ, ਹਰ ਸਾਲ ਅਖੰਡ ਪਾਠ ਕਰਾਉਂਦੇ ਆ ਧਰਮਸ਼ਾਲਾ ਤੇ। ਤੇ ਨਾਲੇ ਤੇ ਉਹ ਪਹਿਲੀਆਂ ਪਲਾਸਟਿਕ ਜਿਹੀ ਦੀਆਂ ਸੀਗੀਆਂ ਇੱਕ ਐਨਕਾਂ ਉੱਥੇ ਕਾਲੇ ਰੰਗ ਦੀਆਂ, ਤੇ ਡਾਕਟਰ ਨੇ ਮੈਨੂੰ ਉਹ ਦਿੱਤੀਆਂ ਚੱਕ ਕੇ। ਮੈਂ ਕਿਹਾ ਨਹੀਂ, ਮੈਂ ਤਾਂ ਆਹ ਲੈਣੀਆਂ, ਇਹ ਮੇਰੇ ਫੇਸ ਦੇ ਅਕੋਰਡਿੰਗ ਥੋੜ੍ਹੀਆਂ ਜਿਹੀਆਂ ਵੱਡੀਆਂ ਵੀ ਹੈਗੀਆਂ, ਉਹ ਬਾਹਲੀਆਂ ਛੋਟੀਆਂ ਸੀਗੀਆਂ, ਜਮਾਂ ਹੀ ਐਂ ਤਰਛੀਆਂ ਜਿਹੀਆਂ। ਤੇ ਮੈਂ ਫਿਰ ਆਹ ਲਈਆਂ ਦੇਖ ਕੇ, ਮੈਂ ਕਿਹਾ ਮੈਂ ਆਹ ਲੈਣੀ ਆ ਡੇਢ ਨੰਬਰ ਦੀ। ਤੇ ਹੁਣ ਆਪਾਂ ਜਾਵਾਂਗੇ ਸ਼ਾਮ ਨੂੰ। ਹੁਣ ਬਸ ਆ ਕੇ ਕੱਪੜੇ ਕੁੱਪੜੇ ਸਾਂਭਤੇ ਆ ਤੇ ਹੁਣ ਸਬਜ਼ੀ ਬਣਾਉਂਦੇ ਆ। ਸ਼ਾਮ ਨੂੰ ਆਪਾਂ ਗੁਰਦੁਆਰਾ ਸਾਹਿਬ ਵੀ ਪ੍ਰਸ਼ਾਦਾ ਪਹੁੰਚਾਉਂਦੇ ਹੁੰਦੇ ਆ ਨਾ ਡੇਲੀ ਕੋਤਰੀ ਕਰਕੇ, ਤੇ ਸਬਜ਼ੀ ਬਣਾ ਕੇ ਆਟਾ ਗੁੰਨ ਕੇ ਰੱਖ ਜੂੰਗੀ, ਭੈਣ ਪ੍ਰਸ਼ਾਦੇ ਪੰਜ ਲਾ ਕੇ ਭੇਜ ਦੂਗੀ ਸ਼ਾਮ ਨੂੰ। ਤੇ ਹੁਣ ਆਪਾਂ ਸਾਢੇ ਕੁ ਚਾਰ ਵਜੇ ਫੇਰ ਜਾਵਾਂਗੇ ਪ੍ਰਸ਼ਾਦਿਆਂ ਦੀ ਸੇਵਾ ਕਰਾਉਣ। ਮਾਘ ਦਾ ਮਹੀਨਾ ਵੀ ਸਭ ਤੋਂ ਅਣਮੁੱਲਾ ਮਹੀਨਾ ਹੁੰਦਾ ਵੀ ਵਧੀਆ, ਮਹੀਨੇ ਸਾਰੇ ਹੀ ਵਧੀਆ ਹੁੰਦੇ ਆ, ਗੁਰੂ ਮਹਾਰਾਜ ਦੇ ਬਣਾਏ ਹੋਏ ਆ, ਦਿਨ ਵੀ ਮਹੀਨੇ ਵੀ ਹੈ ਨਾ, ਸਾਰਾ ਕੁਛ। ਪਰ ਮਾਘ ਮੰਗਣ ਸੰਗ ਸਾਧੂਆਂ ਧੂਰੀ ਕਰੇ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਇਹ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੋਇਆ। ਮਾਘ ਦੇ ਮਹੀਨੇ ਆਪਾਂ ਨੂੰ ਜਿੰਨਾ ਆਪਾਂ ਪੁੰਨ ਦਾਨ ਕਰ ਲਈਏ, ਜਿੰਨੀ ਆਪਾਂ ਸੇਵਾ ਕਰ ਲਈਏ, ਜਿੰਨਾ ਆਪਾਂ ਜਾਪ ਗੁਰਬਾਣੀ ਦਾ ਕਰ ਲਈਏ, ਗੁਰੂ ਮਹਾਰਾਜ ਦਾ ਨਾਂ ਲੈ ਲਈਏ, ਗੁਰੂ ਘਰਾਂ 'ਚ ਦਰਸ਼ਨ ਦੀਦਾਰੇ ਕਰ ਲਈਏ, ਮਾਘ ਦੇ ਮਹੀਨੇ ਆਪਣੇ ਵਾਸਤੇ ਓਨਾ ਹੀ ਥੋੜ੍ਹਾ ਹੁੰਦਾ। ਤੇ ਫਿਰ ਕਹੀਦਾ ਵੀ ਸਾਡੇ ਤਾਂ ਪਿੰਡ ਆਪਦੇ ਗੰਗਾ ਪੰਜ ਪੀਰਾ ਪਿੰਡ ਆ, ਪੰਜ ਗੁਰਦੁਆਰਾ ਸਾਹਿਬ ਆ, ਪੰਜ ਪੀਰਾਂ ਦੀਆਂ ਜਗ੍ਹਾ, ਤੇ ਫਿਰ ਕਿਉਂ ਨਾ ਆਪਾਂ ਜਾਈਏ, ਘਰੇ ਬੈਠੇ ਰਹੀਏ। ਘਰੇ ਬਹਿ ਕੇ ਵੀ ਆਪਾਂ ਮੰਜੇ ਤੋੜਨੇ ਆ, ਪਏ ਬਹਿ ਹੀ ਰਹਿਣਾ। ਹੁਣ ਸਾਰਾ ਦੁਪਹਿਰਾ ਸੀਗਾ, ਮੰਨ ਲਓ ਵੀ ਆਪਾਂ ਦਸ ਵਜੇ ਨੂੰ ਕੰਮ ਨਿਬੜ ਗਿਆ ਸੀਗਾ ਸਾਰਾ, ਤੇ ਫਿਰ ਘਰੇ ਵੀ ਬੈਠੇ ਰਹਿਣਾ ਸੀ। ਉੱਥੇ ਗਏ ਆ, ਗੁਰੂ ਦੇ ਦਰਸ਼ਨ ਦੀਦਾਰੇ ਕੀਤੇ ਆ, ਹੈ ਨਾ, ਗੁਰੂ ਗ੍ਰੰਥ ਸਾਹਿਬ ਦੇ, ਤੇ ਜਾਪ ਕੀਤਾ, ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ, ਮਨ ਨੂੰ ਸ਼ਾਂਤੀ ਮਿਲੀ, ਸੰਗਤ ਦੇ ਦਰਸ਼ਨ ਕੀਤੇ, ਸੇਵਾ ਕੀਤੀ ਪ੍ਰਸ਼ਾਦਿਆਂ ਦੀ, ਤੇ ਪਰਮਾਤਮਾ ਕਿਤੇ ਤਾਂ ਥਾਂ ਪਾਊਗਾ ਨਾ।
ਇਸ ਕਰਕੇ ਆਪਾਂ ਨੂੰ ਮਾਘ ਦਾ ਮਹੀਨਾ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਵੱਧ ਤੋਂ ਵੱਧ ਜਿੰਨੀ ਵੀ ਆਪਾਂ ਤੋਂ ਸੇਵਾ ਹੋ ਸਕੇ ਤੇ ਜਿੰਨੇ ਵੀ ਆਪਾਂ ਤੋਂ ਗੁਰੂ ਘਰਾਂ ਦੇ ਦਰਸ਼ਨ ਹੋ ਜਾਣ, ਜਿੰਨੀ ਵੀ ਸੰਗਤ ਹੋ ਜੇ, ਉਨੀ ਆਪਣੇ ਵਾਸਤੇ ਥੋੜ੍ਹੀ ਹੈ। ਤੇ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ। ਤੇ ਸ਼ਾਮ ਨੂੰ ਆਪਾਂ ਵੀਡੀਓ the and ਕਰਦੇ ਹੁੰਨੇ ਆ, ਡੇਲੀ ਸੱਤ ਵਜੇ ਬਲੌਗ ਆਪਾਂ ਅਪਲੋਡ ਕਰਦੇ ਆ। ਤੇ ਸ਼ਾਮ ਨੂੰ ਹੁਣ ਜਾਵਾਂਗੇ ਪ੍ਰਸ਼ਾਦਿਆਂ ਦੀ ਸੇਵਾ ਕਰਨ ਵਾਸਤੇ, ਤੇ ਆਪਾਂ ਤੁਹਾਨੂੰ ਉਦੋਂ ਵੀ ਵੀਡੀਓ ਜ਼ਰੂਰ ਤੁਹਾਡੇ ਨਾਲ ਇੱਕ ਛੋਟੀ ਮੋਟੀ ਕਲਿੱਪ ਬਣਾ ਕੇ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ।
ਮਿਹਰਬਾਨ ਰਖ ਲੈ ਆਪੇ, ਜੀ ਜਨ ਸਭ ਤਿਸ ਕੇ ਥਾਪੇ। ਜਨਮ ਮਰਨ ਜਿਨ ਚੱਲਿਆ ਨਾਨਕ, ਆਇਆ ਸੋ ਪਰਵਾਨ ਹੋਇਆ। ਵੈਦੋ ਨਾ ਵਾਈ, ਭੈਣੋ ਨਾ ਭਾਈ, ਏਕੋ ਸਹਾਈ ਰਾਮ ਕੀਤਾ ਜਿਤ ਹੋਵੈ, ਪਾਪਾਂ ਮਲੋ ਧੋਵੈ, ਸੋ ਸਿਮਰੋ ਪ੍ਰਧਾਨ ਹੇ।
ਲਿਆ ਦਿੰਦੀ।
ਜੇ ਨਰ ਜਾਚੇ ਪਾਣੀ ਗਾਇਓ, ਤਾਕੋ ਭਇਆ ਸਹਾਈ। ਕਹੋ ਨਾਨਕ ਮੈਂ
ਜਿਹੜੇ ਬੇੜੇ ਭੰਨਦੇ ਆ, ਉਹਦੇ ਚ ਨਾ ਰੱਖੋ ਕੂੜੇ ਚ ਭੈਣੋ, ਭੰਨ ਕੇ ਵੀ ਨਾ ਰੱਖੋ।
ਹਾਂਜੀ, ਟਾਈਮ ਸ਼ਾਮ ਦਾ ਹੋ ਗਿਆ। ਆਪਾਂ ਧਰਮਸ਼ਾਲਾ ਤੇ ਪ੍ਰਸ਼ਾਦਿਆਂ ਦੀ ਸੇਵਾ ਕਰਾ ਕੇ ਆ ਕੇ ਤੇ ਘਰੇ ਵੀ ਪ੍ਰਸ਼ਾਦਾ ਬਣਾ ਕੇ ਗੁਰਦੁਆਰਾ ਸਾਹਿਬ ਭੇਜਤਾ ਹੁਣ। ਤੇ ਟਾਈਮ ਸੱਤ ਵੱਜਣ ਵਾਲੇ ਆ ਤੇ ਬੀਬੀ ਰੋਟੀ ਪਕਾਉਣ ਲੱਗੀ ਆ ਉਧਰ ਚੁੱਲ੍ਹੇ ਤੇ। ਦੁੱਧ ਦੁੱਧ ਕਾੜ ਕੇ ਆਪਾਂ ਰੱਖ ਲਿਆ, ਸਾਰਾ ਕੁਛ ਓਕੇ ਆ। ਕੰਮ ਧੰਦੇ ਆਪਣੇ ਸਾਰੇ ਨਿਬੜ ਗਏ ਆ। ਧਾਰਾਂ ਦਾ ਦੁੱਧ ਦੁੱਧ ਪਾ ਜਾਂਦਾ, ਦੁੱਧ ਗਰਮ ਕਰ ਲਿਆ, ਸਾਰਾ ਹੋ ਗਿਆ ਕੰਮ ਧੰਦਾ। ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਾਂਗੇ। ਸਾਗ ਲਿਆਂਦਾ ਸੀ, ਸਾਗ ਲਿਆ ਕੇ ਧੋ ਕੇ ਤੇ ਮੇਥੀ ਪਾਲਕ ਸਾਰਾ ਕੁਛ ਧੋ ਸਵਾਰ ਕੇ ਢੱਕ ਕੇ ਰੱਖਤਾ। ਸਵੇਰੇ ਸਵਖਤੇ ਉੱਠ ਕੇ ਧਰ ਲਾਂਗੇ। ਕਾਫੀ ਸਾਰੇ ਕੱਪੜੇ ਹੋ ਗਏ ਆ ਧੋਣ ਵਾਲੇ। ਅੱਜ ਕਰਨ ਹੁਣੀ ਵੀ ਸਬਜ਼ੀ ਸੁਬਜ਼ੀ ਲਾਉਂਦੇ ਸੀਗੇ ਤੇ ਕੱਪੜੇ ਧੋਵਾਂਗੇ, ਸਾਗ ਧਰਾਂਗੇ, ਫੇਰ ਆਪਾਂ ਜਾਣਾ ਹੈਗਾ ਭੋਗ ਤੇ, ਅਖੰਡ ਪਾਠ ਸਾਹਿਬ ਦਾ ਧਰਮਸ਼ਾਲਾ ਤੇ, ਧਰਮੇ ਕੀ ਤੇ ਭੋਗ ਤੇ ਜਾ ਕੇ ਆਵਾਂਗੇ, ਨਾਲੇ ਚੱਲ ਸਾਗ ਬਣਾ ਲਾਂਗੇ।
ਤੇ ਹੋਰ ਦੱਸੋ ਜੀ, ਵੀਡੀਓ ਨੂੰ ਪਹਿਲੀ ਵਾਰ ਦੇਖਦੇ ਹੁੰਦੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਤਾਂ ਕਰਕੇ ਹੌਸਲਾ ਹੀ ਵੱਧਦਾ। ਫਿਰ ਜੇ ਦੋ ਚਾਰ ਕਮੈਂਟ ਆ ਜਾਣ ਨਾ, ਫਿਰ ਖੁਸ਼ੀ ਜਿਹੀ ਮਿਲਦੀ ਆ ਵੀ ਹਾਂ ਵਧੀਆ ਲੋਕ ਲਾਈਕ ਕਰਦੇ ਆ, ਸਪੋਰਟ ਕਰਦੇ ਆ, ਤੇ ਵੀ ਚੰਗਾ ਬੋਲਦੇ ਆ ਆਪਾਂ, ਵਧੀਆ ਲੱਗਦੀਆਂ ਲੋਕਾਂ ਨੂੰ ਆਪਣੀਆਂ ਗੱਲਾਂ ਬਾਤਾਂ, ਤਾਂ ਕਰਕੇ ਫਿਰ ਮਨ ਜਿਹਾ ਵਧੀਆ ਹੁੰਦਾ। ਨਹੀਂ ਤਾਂ ਹੁਣ ਮੈਂ ਦੋ ਦਿਨ ਹੋ ਗਏ ਸੀ ਮੈਂ ਸ਼ਾਰਟ ਹੀ ਪਾਉਂਦੀ ਸੀਗੀ, ਦੋ ਦਿਨ ਬਲੌਗ ਬਣਾਇਆ ਹੀ ਨਹੀਂ, ਕੰਮ ਧੰਦੇ ਵੀ ਸੀਗੇ। ਇੱਕ ਆਏ ਨਾ, ਇੱਕ ਨਾਲ ਕੈਮਰਾਮੈਨ ਹੁੰਦਾ ਵੀ, ਤੇ ਉਹ ਅਗਲਾ ਕਹਿੰਦਾ ਵੀ ਮੇਰੀ ਵੀਡੀਓ ਬਣਾ ਦੇ। ਹੁਣ ਮੈਂ ਇਕੱਲੀ ਕੰਮ ਕਰਨ ਵਾਲੀ ਹਾਂ, ਇਕੱਲੀ ਵੀਡੀਓ ਬਣਾਉਣ ਵਾਲੀ ਹਾਂ, ਫਿਰ ਮੈਂ ਕਿੱਧਰ ਕਿੱਧਰੋਂ ਆਵਾਂ? ਜਦ ਨੂੰ ਮੈਂ ਕੋਈ ਨਾ ਕੋਈ ਕੰਮ ਧੰਦਾ ਕਰਦੀ, ਉਦੋਂ ਨੂੰ ਮੇਰਾ ਫੋਨ ਪਤਾ ਨਹੀਂ ਕਿੱਥੇ ਦੀ ਕਿੱਥੇ ਪਿਆ ਹੁੰਦਾ, ਫਿਰ ਮੈਨੂੰ ਚੇਤਾ ਭੁੱਲ ਜਾਂਦਾ ਵੀਡੀਓ ਬਣਾਉਣ ਦਾ। ਜਦੋਂ ਮੈਂ ਕੰਮ ਧੰਦਾ ਕਰ ਹਟਦੀ ਹਾਂ, ਫਿਰ ਮੈਨੂੰ ਯਾਦ ਆਉਂਦਾ ਵੀ ਹਾਏ ਮੈਂ ਆਹ ਕੰਮ ਦੀ ਤਾਂ ਮੈਂ ਵੀਡੀਓ ਹੀ ਬਣਾ ਲੈਂਦੀ, ਮੇਰੇ ਦੋ ਚਾਰ ਮਿੰਟ ਵਿੱਚ ਐਡ ਹੋ ਜਾਣੇ ਸੀਗੇ। ਘੱਟ ਤੋਂ ਘੱਟ ਆਪਾਂ ਨੂੰ ਵੀ ਪੰਦਰਾਂ ਵੀਹ ਮਿੰਟ ਦੀ ਤਾਂ ਵੀਡੀਓ ਬਣਾ ਕੇ ਪਾਉਣੀ ਵੀ ਚਾਹੀਦੀ ਹੈ ਡੇਲੀ, ਹੈ ਨਾ, ਫੇਰ ਹੀ ਅਗਲਾ ਦੇਖਦਾ। ਅਤੇ ਉਦੋਂ ਨੂੰ ਜਦੋਂ ਨੂੰ ਮੈਂ ਕੰਮ ਕਰ ਹਟਦੀ ਹਾਂ, ਜਦ ਨੂੰ ਮੇਰਾ ਫੋਨ ਲੱਭਦਾ, ਫਿਰ ਮੈਨੂੰ ਐਂ ਹੁੰਦਾ। ਜਿੱਦਾਂ ਹੁਣ ਸਾਰੇ ਬਲੋਗਰ ਹੈਗੇ ਆ, ਆਪ ਮੂਹਰੇ ਗੱਲਾਂ ਬਾਤਾਂ ਕਰੀ ਜਾਂਦੇ, ਵੀਡੀਓ ਬਣਾਉਣ ਵਾਸਤੇ ਕਿਸੇ ਨੂੰ ਹੋਰ ਕਹਿ ਦਿੰਦੇ ਆ ਵੀ ਸਾਡੀ ਵੀਡੀਓ ਬਣਾ ਦੇ, ਹੈ ਨਾ, ਉਵੇਂ ਨਹੀਂ ਹੈਗਾ। ਘਰੇ ਸਾਰੇ ਜਾਣੇ ਹੈਗੇ ਆ, ਪਰ ਮੇਰੀ ਵੀਡੀਓ ਨਹੀਂ ਕੋਈ ਬਣਾਉਂਦਾ। ਜਦੋਂ ਮੈਂ ਕਹਿੰਦੀ ਆ, ਜਿਹੜਾ ਬੋਲਦਾ ਉਹੀ ਕਹਿੰਦਾ ਸਾਨੂੰ ਨਹੀਂ ਬਣਾਉਣੀ ਆਉਂਦੀ, ਤੂੰ ਆਪੇ ਬਣਾ ਲਾ, ਸਾਨੂੰ ਨਹੀਂ ਬਣਾਉਣੀ ਆਉਂਦੀ, ਤੂੰ ਆਪੇ ਬਣਾ ਲਾ। ਫਿਰ ਮੈਂ ਚੱਲ ਜਿੱਥੇ ਮੇਰਾ ਵੀ ਹੁੰਦਾ ਮੈਨੂੰ ਲੱਗਦਾ। ਹੁਣ ਜਿੱਦਾਂ ਮੈਂ ਪ੍ਰਸ਼ਾਦਿਆਂ ਦੀ ਸੇਵਾ ਕੀਤੀ, ਤੁਸੀਂ ਦੇਖਿਓ ਮੈਂ ਪ੍ਰਸ਼ਾਦੇ ਵੀ ਵੇਲਦੀ ਹਾਂ ਉੱਥੇ, ਹੈ ਨਾ, ਤਵੀ 'ਤੇ ਬੈਠੀ। ਉੱਥੇ ਫਿਰ ਇੱਕ ਕੁੜੀ ਸੀਗੀ ਛੋਟੀ ਜਿਹੀ, ਮੈਂ ਉਹਨੂੰ ਕਿਹਾ, ਮੈਂ ਆਖਿਆ ਮੇਰੇ ਫੋਨ 'ਚ ਵੀ ਸਾਰਿਆਂ ਦੀ ਵੀਡੀਓ ਬਣਾ ਕੇ ਦੇ। ਮੈਨੂੰ ਕਿਤੇ ਕਿਤੇ ਮੌਕਾ ਮਿਲ ਜਾਂਦਾ ਵੀ ਜਦੋਂ ਕੋਈ ਜਵਾਕ ਬਾਹਰੋਂ ਤਾਂ ਮੇਰੀ ਸਗਮਾਂ ਕੋਈ ਸਪੋਰਟ ਕਰਦਾ, ਘਰੇ ਮੇਰੀ ਕੋਈ ਵੀਡੀਓ ਨਹੀਂ ਬਣਾਉਂਦਾ। ਕਰਨ ਤਾਂ ਮੇਰੇ ਜਮਾਂ ਹੀ ਨਹੀਂ ਆਖਾ ਲੱਗਦਾ। ਕਰਨ ਤਾਂ ਕਹੂਗਾ ਨਾ ਮੇਰਾ ਵੀਡੀਓ ਦੇ ਵਿੱਚ ਨਾਂ ਲਈ, ਨਾ ਮੇਰੀ ਫੋਟੋ ਆਵੇ, ਤੇ ਨਾ ਮੈਨੂੰ ਕਹੀਂ ਵੀ ਤੂੰ ਵੀਡੀਓ ਬਣਾ ਕੇ ਦੇ ਮੈਨੂੰ। ਮੈਂ ਨਹੀਂ ਮੰਮੀ ਬਣਾਉਣੀ, ਆਪੇ ਬਣਾ ਲਾ ਜਿਵੇਂ ਮਰਜ਼ੀ। ਤੇ ਚਲੋ ਜੀ, ਅੱਜ ਵਾਲੇ ਬਲੌਗ the and ਆਪਾਂ ਕਰਦੇ ਹਾਂ ਇੱਥੇ ਹੀ। ਤੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ, ਲਾਈਕ ਸ਼ੇਅਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰੋ। ਤੇ ਮਿਲਦੇ ਹਾਂ ਕੱਲ੍ਹ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।